ਸਾਲ ਦੋ ਹਜ਼ਾਰ ਅਠਾਰਾਂ ਸੰਤੋਖਿਆ ਗਿਆ ਹੈ। ਇਸ ਵਕਤ ਸਭ ਤੋਂ ਵੱਡੀ ਗੱਲ ਜੋ ਕਰਨ ਵਾਲੀ ਬਣਦੀ ਹੈ, ਉਹ ਇਹ ਹੈ ਕਿ ਇਹ ਸਾਲ ਸਾਡੇ ਲਈ ਕਿਸ ਤਰ੍ਹਾਂ ਦਾ ਰਿਹਾ ਹੈ। ਜੇਕਰ ਆਪਾਂ ਪੰਜਾਬ ਦੇ ਨਜ਼ਰੀਏ ਤੋਂ ਦੇਖੀਏ ਤਾਂ ਇਹ ਸਾਲ ਵਿਕਾਸ ਦੇ ਨਾਂ ਤਾਂ ਹਰਗਿਜ਼ ਨਹੀਂ ਰਿਹਾ, ਇਨਸਾਫ ਦੇ ਨਾਂ ਇਹ ਸਾਲ ਜ਼ਰੂਰ ਰਿਹਾ ਹੈ। ਦੋਵਾਂ ਗੱਲਾਂ 'ਚ ਫਰਕ ਕੀ ਹੈ? ਵਿਕਾਸ ਦੇ ਨਾਂ ਇਸ ਕਰਕੇ ਨਹੀਂ ਰਿਹਾ ਕਿ ਇੱਕ ਤਾਂ ਸਰਕਾਰ ਦੀ ਕਾਰਗੁਜ਼ਾਰੀ ਬੁਰੀ ਤਰ੍ਹਾਂ ਮਾੜੀ ਰਹੀ ਹੈ, ਦੂਜਾ ਤਿੰਨ ਵੱਡੀਆਂ ਚੋਣਾਂ ਹੋਈਆਂ ਨੇ, ਸ਼ਾਹਕੋਟ ਦੀ ਜਿਮਨੀ ਚੋਣ, ਦੂਜੀ ਜ਼ਿਲ੍ਹਾ ਪ੍ਰੀਸ਼ਦਾਂ, ਪੰਚਾਇਤ ਸਮਿਤੀਆਂ ਤੇ ਇੱਕ ਦੋ ਮਿਊਨਿਸਪੈਲਿਟੀਆਂ ਦੀਆਂ ਚੋਣਾਂ ਤੇ ਆ ਜਾਂਦੇ ਜਾਂਦੇ ਪੰਚਾਇਤ ਚੋਣਾਂ। ਲਗਭਗ ਸਾਲ ਦੇ ਹਰ ਤਿਮਾਹੀ ਦੇ ਉੱਤੇ, ਪਹਿਲੀ ਤਿਮਾਹੀ ਨੂੰ ਛੱਡ ਦਈਏ ਤਾਂ ਉਸ ਤੋਂ ਬਾਅਦ ਦੀਆਂ ਸਾਰੀਆਂ ਤਿਮਾਹੀਆਂ ਦੇ ਉੱਤੇ ਜਿਹੜਾ ਚੋਣ ਜਾਬਤਾ ਉਹ ਲਾਗੂ ਰਿਹਾ ਹੈ। ਸੋ ਇਸ ਕਰਕੇ ਸਰਕਾਰੀ ਮਸ਼ੀਨਰੀ ਨੂੰ ਨਾ ਕੰਮ ਕਰਨ ਦਾ ਬਹਾਨਾ ਵੀ ਮਿਲਿਆ ਤੇ ਉਸ ਤੇ ਪਾਬੰਦੀ ਵੀ ਰਹੀ ਹੈ। ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਹੋਈ ਹੈ, ਉਹ ਇਹ ਕਿ ਪਹਿਲੀ ਜੋ ਛਿਮਾਹੀ ਹੈ ਸਾਲ ਦੀ, ਉਹ ਕੈਪਟਨ ਅਮਰਿੰਦਰ ਸਿੰਘ ਦੀ ਵਜ਼ਾਰਤ ਦੇ ਵਿੱਚ ਜੋ ਵਾਧਾ ਹੋਇਆ ਸੀ, ਉਹ ਲਗਭਗ ਉਸੇ ਨੇ ਖਾ ਲਈ। ਨਵੇਂ ਮੰਤਰੀਆਂ ਨੇ ਸਹੁੰ ਚੁੱਕੀ। ਪਹਿਲਾਂ ਤਾਂ ਨਵੇਂ ਮੰਤਰੀਆਂ ਦੀ ਚੋਣ ਹੋਣ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਅੰਦਰਲਾ ਕਾਟੋ ਕਲੇਸ਼ ਭਾਰੂ ਰਿਹਾ, ਸਰਕਾਰ ਦੇ ਉੱਤੇ ਬੜਾ ਅਸਰ ਇਹਦਾ ਪੈਂਦਾ ਦਿਖਿਆ। ਮਸਾਂ ਜਾ ਕੇ ਜੇਕਰ ਨਵੇਂ ਮੰਤਰੀ ਮਿਲੇ ਤਾਂ ਉਹ ਮੰਤਰੀਆਂ ਦੇ ਸਹੁੰ ਚੁੱਕ ਸਮਾਗਮ ਹੋਏ, ਭਾਵੇਂ ਛੋਟੇ-ਛੋਟੇ ਹੀ ਹੋਏ, ਪਰ ਉਹ ਉਹ ਰੁਝੇਵਾਂ ਜਿਹੜਾ ਹੈਗਾ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਭਾਰੂ ਰਿਹਾ। ਤੇ ਦੂਜਾ, ਜਿਹੜਾ ਐਮਐਲਏਆਂ ਨੂੰ ਮੰਤਰੀ ਮੰਡਲ ਦੇ ਵਿੱਚ ਨਹੀਂ ਲਿਆ ਗਿਆ ਸੀ ਤੇ ਜਿਹੜਿਆਂ ਨੂੰ ਇਹ ਵਾਅਦਾ ਕੀਤਾ ਗਿਆ ਸੀ ਜਦੋਂ ਟਿਕਟਾਂ ਵੰਡੀਆਂ ਗਈਆਂ ਸੀ ਕਿ ਤੁਹਾਨੂੰ ਐਮਐਲਏ ਦੀ ਟਿਕਟ ਨਹੀਂ ਮਿਲ ਰਹੀ ਹੈਗੀ ਤੇ ਇਸ ਦੇ ਬਦਲੇ ਤੁਹਾਨੂੰ ਕਿਤੇ ਹੋਰ ਐਡਜਸਟ ਕੀਤਾ ਜਾਏਗਾ, ਤਾਂ ਉਹਨਾਂ ਦਾ ਜਿਹੜਾ ਹੈਗਾ ਵੈਰ ਵਿਰੋਧ ਜਿਹੜਾ ਪਾਰਟੀ ਨੂੰ ਅੰਦਰੂਨੀ ਤੌਰ ਦੇ ਉੱਤੇ ਕਾਫੀ ਨੁਕਸਾਨ ਪਹੁੰਚਾਉਂਦਾ ਰਿਹਾ ਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਇਸ ਦਾ ਅਸਰ ਕਾਫੀ ਜ਼ਿਆਦਾ ਵੇਖਣ ਨੂੰ ਮਿਲਿਆ ਹੈ। ਸ਼ਾਹਕੋਟ ਜਿਮਨੀ ਚੋਣ ਦੀ ਗੱਲ ਆਉਂਦੀ ਹੈ, ਉਸ ਤੋਂ ਬਾਅਦ ਜੋ ਸਭ ਤੋਂ ਵੱਡੀ ਇੱਕ ਘਟਨਾ ਆਪਾਂ ਕਹਿ ਸਕਦੇ ਹਾਂ, ਜਾਂ ਇਸ ਸਾਲ ਦੀ ਪ੍ਰਾਪਤੀ ਕਹਿ ਲਓ, ਜਾਂ ਇਸ ਸਾਲ 'ਚ ਹੋਈ ਇੱਕ ਇਸ ਤਰ੍ਹਾਂ ਦੀ ਘਟਨਾ ਜੋ ਸਦੀਆਂ ਤੱਕ ਯਾਦ ਰੱਖੀ ਜਾਏਗੀ, ਉਹ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਬਹਿਬਲ ਕਲਾਂ ਗੋਲੀਕਾਂਡ ਦੇ ਉੱਤੇ ਜਸਟਿਸ ਸੇਵਾਮੁਕਤ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ। ਉਹ ਰਿਪੋਰਟ ਆਉਂਦੀ ਹੈ ਤੇ ਉਹ ਰਿਪੋਰਟ ਪੰਜਾਬ ਵਿਧਾਨ ਸਭਾ ਦਾ ਵੈਸ਼ ਵਿਸ਼ੇਸ਼ ਇਜਲਾਸ ਸੱਦ ਕੇ ਉਸ ਨੂੰ ਟੇਬਲ ਕੀਤਾ ਜਾਂਦਾ ਹੈ ਤੇ ਇੱਕ ਪੂਰਾ ਦਿਨ ਉਸ ਦੇ ਉਸ ਰਿਪੋਰਟ ਦੇ ਉੱਤੇ, ਉਸ ਦੀਆਂ ਸਿਫਾਰਸ਼ਾਂ ਦੇ ਉੱਤੇ, ਉਹਦੀਆਂ ਫਾਈਂਡਿੰਗਸ ਦੇ ਉੱਤੇ ਬਹਿਸ ਹੁੰਦੀ ਹੈ ਤੇ ਜਿਸ ਤੋਂ ਬਾਅਦ ਬੜੇ ਹੰਗਾਮੇ ਤੋਂ ਬਾਅਦ ਪੰਜਾਬ ਪੁਲਿਸ ਦੀ ਇੱਕ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕਰਨ ਦਾ ਫੈਸਲਾ ਲਿਆ ਜਾਂਦਾ ਹੈ ਤੇ ਉਹ ਵਿਸ਼ੇਸ਼ ਜਾਂਚ ਟੀਮ ਜਿਹੜੀ ਹੈਗੀ ਹੈ, ਉਹ ਕੇਸਾਂ ਨੂੰ ਜੋ ਉਸ ਰਿਪੋਰਟ ਦੇ ਵਿੱਚ ਸਿਫਾਰਸ਼ਾਂ ਕੀਤੀਆਂ ਗਈਆਂ ਨੇ ਜਾਂ ਜੋ ਤੱਥ ਉਸ 'ਚ ਲੱਭੇ ਗਏ ਨੇ, ਉਹਨਾਂ ਨੂੰ ਆਧਾਰ ਬਣਾ ਕੇ ਅਗਲੀ ਜਿਹੜੀ ਜਾਂਚ ਹੈ ਉਹ ਵੱਡੇ ਮਾਮਲਿਆਂ ਦੀ, ਭਾਵੇਂ ਮਾਮਲੇ ਤਿੰਨ ਸਾਲ ਪਹਿਲਾਂ ਦੇ ਨੇ, ਦੋ ਹਜ਼ਾਰ ਪੰਦਰਾਂ ਦੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬਹਿਬਲ ਕਲਾਂ ਦਾ ਗੋਲੀਕਾਂਡ, ਜਿੱਥੇ ਦੋ ਨੌਜਵਾਨ ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਸਿੰਘ ਥਾਏਂ ਮਾਰੇ ਗਏ, ਸੈਂਕੜੇ ਬੰਦੇ ਜ਼ਖਮੀ ਹੋਏ। ਤੇ ਇਸ ਤੋਂ ਇਲਾਵਾ ਉਸ ਤੋਂ ਐਨ ਕੁਝ ਪੰਦਰਾਂ ਮਿੰਟ ਵੀਹ ਮਿੰਟ ਪਹਿਲਾਂ ਉਸ ਤਰੀਕ ਨੂੰ ਹੀ ਵਾਪਰਿਆ ਕੋਟਕਪੂਰਾ ਦਾ ਗੋਲੀਕਾਂਡ, ਜਿਸ 'ਚ ਕਾਫੀ ਜ਼ਿਆਦਾ ਵੱਡੀ ਗਿਣਤੀ 'ਚ ਪੁਲਿਸ ਕਰਮੀ ਵੀ ਤੇ ਸੰਗਤ ਵੀ ਜ਼ਖਮੀ ਹੋਈ, ਉਹਨਾਂ ਦੀ ਜਾਂਚ। ਤੇ ਉਸ ਤੋਂ ਪਹਿਲਾਂ ਐਨ ਪਹਿਲਾਂ ਅਕਤੂਬਰ ਮਹੀਨੇ ਜਦੋਂ ਸੌਦਾ ਸਾਹਿਬ ਸੌਦਾ ਸਾਧ ਰਾਮ ਰਹੀਮ ਨੂੰ ਮਾਫੀ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਅਚਾਨਕ ਬਾਅਦ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਹੁੰਦੇ ਨੇ। ਪੋਸਟਰ ਲੱਗਦੇ ਨੇ ਕਿ ਤੁਹਾਡਾ ਗੁਰੂ ਸਾਡੇ ਕੋਲ ਹੈ, ਹਿੰਮਤ ਹੈ ਤਾਂ ਤੁਸੀਂ ਲੱਭ ਲਓ। ਮਾਹੌਲ ਵਿਗੜਦਾ ਹੈ, ਤਾਂ ਇਹਨਾਂ ਇਸ ਮਾਹੌਲ ਵਿਗੜੇ ਵਿਗੜੇ ਮਾਹੌਲ ਦੇ ਦੌਰਾਨ ਹੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਜਿਹੜੇ ਨੇ ਉੱਥੇ ਬਿਖਰੇ ਹੋਏ ਮਿਲਦੇ ਨੇ। ਇਹ ਮੈਂ ਜ਼ਿਕਰ ਜਿਹੜਾ ਘਟਨਾਵਾਂ ਦਾ ਇਸ ਕਰਕੇ ਕਰ ਰਿਹਾ ਕਿ ਉਹ ਇਹ ਕੇਸ ਨੇ। ਪਹਿਲਾ ਕੇਸ ਹੈ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਦੀ ਚੋਰੀ ਦਾ, ਦੂਜਾ ਕੇਸ ਹੈ ਉਹ ਪੋਸਟਰ ਲੱਗਣ ਦਾ, ਤੀਜਾ ਕੇਸ ਹੈ ਉਹ ਬਿਖਰੇ ਅੰਗ ਬੇਅਦਬੀ ਦੀ ਹਾਲਤ 'ਚ ਮਿਲੇ ਹੋਣ ਦਾ। ਇਹ ਕੇਸ ਨੇ ਇੱਕ ਪਾਸੇ। ਦੂਜੇ ਪਾਸੇ ਕੇਸ ਹੈ ਕੋਟਕਪੂਰਾ ਦੀ ਗੋਲੀਕਾਂਡ ਦਾ, ਬਹਿਬਲ ਕਲਾਂ ਦੀ ਗੋਲੀਕਾਂਡ ਦਾ, ਜਿਸ ਦੀਆਂ ਦੋ ਅਲੱਗ-ਅਲੱਗ ਐਫ ਆਈ ਆਰ ਨੇ, ਇੱਕ ਸੌ ਉਨੱਤੀ ਨੰਬਰ ਤੇ ਇੱਕ ਸੌ ਤੀਹ ਨੰਬਰ। ਸੋ ਇਹ ਉਹ ਕੇਸ ਨੇ ਜਿਹੜੇ ਇਸ ਵਕਤ ਮੁੱਖ ਆਧਾਰ ਬਣੇ ਹੋਏ ਨੇ, ਜੋ ਜਾ ਕੇ ਰਿਫਲੈਕਟ ਹੁੰਦੇ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ। ਕਿਉਂ? ਕਿਉਂਕਿ ਬੇਅਦਬੀ ਦੀ ਜਿਹੜੀ ਰਿਪੋਰਟ ਹੈ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ, ਉਸ ਦੇ ਆਧਾਰ ਦੇ ਉੱਤੇ ਜਿਹੜੇ ਗੋਲੀਕਾਂਡ ਦੇ ਕੇਸ ਨੇ ਉਹਨਾਂ ਦੇ ਉੱਤੇ ਸਿੱਟ ਬੈਠਦੀ ਹੈ। ਚਰਨਜੀਤ ਸਿੰਘ ਸ਼ਰਮਾ ਨਾਮ ਦਾ ਇੱਕ ਸਾਬਕਾ ਐਸਐਸਪੀ ਹੈ ਉਹ, ਤੇ ਉਸ ਤੋਂ ਥੱਲੇ ਦੇ ਚਾਰ ਪੰਜ ਹੋਰ ਅਫਸਰ ਨੇ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਹੁੰਦਾ ਹੈ ਤੇ ਜਾਂਚ ਅੱਗੇ ਤੁਰਦੀ ਹੈ। ਹਾਲਾਂਕਿ ਅਗਲੇ ਮਹੀਨੇ ਹੀ ਅਗਸਤ ਮਹੀਨੇ ਇਹ ਰਿਪੋਰਟ ਪੰਜਾਬ ਵਿਧਾਨ ਸਭਾ ਦੇ ਵਿੱਚ ਰੱਖੀ ਜਾਂਦੀ ਹੈ, ਸਿੱਟ ਬੈਠਦੀ ਹੈ, ਤਾਂ ਪੰਦਰਾਂ ਕੁ ਦਿਨਾਂ ਬਾਅਦ ਸਤੰਬਰ ਮਹੀਨੇ ਦੇ ਵਿੱਚ, ਸਤੰਬਰ ਦੋ ਹਜ਼ਾਰ ਅਠਾਰਾਂ ਮਹੀਨੇ ਦੇ ਵਿੱਚ, ਜਿਵੇਂ ਕਿ ਮੈਂ ਗੱਲ ਸ਼ੁਰੂ ਕੀਤੀ ਹੈ ਕਿ ਆਪਾਂ ਪੂਰੇ ਸਾਲ ਦਾ ਲੇਖਾ ਜੋਖਾ ਕਰ ਰਹੇ ਹਾਂ, ਇਸ ਕਰਕੇ ਪੂਰਾ ਸਾਲ ਇਹ ਖਬਰਾਂ ਇਹਨਾਂ ਹੱਥਾਂ ਨਾਲ ਹੀ ਲਿਖੀਆਂ ਹੋਣ ਕਰਕੇ, ਇਸ ਇਹਨਾਂ ਕੰਨਾਂ ਨਾਲ ਹੀ ਇਹ ਸੂਚਨਾ ਸੁਣੀ ਗਈ ਹੋਣ ਕਰਕੇ, ਇਹਨਾਂ ਅੱਖਾਂ ਨਾਲ ਹੀ ਇਹ ਘਟਨਾਵਾਂ ਦਾ ਗਵਾਹ ਰਿਹਾ ਹੋਣ ਕਰਕੇ ਮੈਨੂੰ ਜਿੰਨਾ ਕੁ ਪਰਤ ਦਰ ਪਰਤ, ਹਰਫ ਦਰ ਹਰਫ ਯਾਦ ਹੈ, ਮੈਂ ਉਹ ਸਾਰਾ ਨਿਚੋੜਵੇਂ ਰੂਪ 'ਚ ਜਿਹੜੀ ਹੈਗੀ ਆ ਆਪਣੀ ਇਹ ਅੱਜ ਦੀ ਮੈਂ ਸਮੇਟਵੀਂ ਰਿਪੋਰਟ ਦੇ ਰਿਹਾ ਇਸ ਪੂਰੇ ਸਾਲ ਦੀ, ਉਸ 'ਚ ਮੈਂ ਸ਼ਾਮਲ ਕਰ ਰਿਹਾ। ਚੌਦਾਂ ਸਤੰਬਰ ਨੂੰ ਜਾ ਕੇ ਜਿਹੜੀ ਹੈਗੀ ਆ ਹਾਈ ਕੋਰਟ ਵੱਲੋਂ ਇੰਟਰਿਮ ਸਟੇ ਲਗਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਸੀਬੀਆਈ ਨੂੰ ਮੰਗ ਦੇ ਮਾਮਲੇ ਦੇ ਉੱਤੇ ਵੀ ਇੱਕ ਹੋਰ ਕੇਸ ਜਾਂਦਾ ਹੈ ਤੇ ਆਖਰਕਾਰ ਇਸੇ ਸਾਲ ਦੇ ਅੰਦਰ ਅੰਦਰ ਪਿਛਲੇ ਹਫਤੇ ਹੀ ਹਾਲੇ ਹਾਈ ਕੋਰਟ ਵੱਲੋਂ ਇਹ ਇਹ ਫੈਸਲਾ ਜਿਹੜਾ ਹੈਗਾ ਨਾ ਸਾਰੇ ਮਾਮਲਿਆਂ ਦੇ ਉੱਤੇ ਰਾਖਵਾਂ ਰੱਖ ਲਿਆ ਜਾਂਦਾ ਹੈ। ਇਹ ਇਸ ਸਾਲ ਦੇ ਅੰਦਰ ਹੋਈਆਂ ਅਹਿਮ ਘਟਨਾਵਾਂ ਨੇ।
ਜਿਨ੍ਹਾਂ ਦਾ ਵਿਕਾਸ ਨਾਲ ਕੋਈ ਸਬੰਧ ਨਹੀਂ ਹੈ। ਇਹ ਵੀ ਗੱਲ ਸਪਸ਼ਟ ਹੈ, ਕਿਉਂਕਿ ਮੈਂ ਪਹਿਲਾਂ ਕਿਹਾ ਕਿ ਮੇਰੇ ਇਸ ਅੱਜ ਦੀ ਜੋ ਰਿਪੋਰਟ ਹੈ, ਇਹਦਾ ਸਿਰਲੇਖ ਹੀ ਇਹ ਹੈ ਕਿ ਪੰਜਾਬ 'ਚ ਸਾਲ ਦੋ ਹਜ਼ਾਰ ਅਠਾਰਾਂ 'ਚ ਵਿਕਾਸ ਨਹੀਂ ਹੋਇਆ ਪਰ ਇਨਸਾਫ ਜ਼ਰੂਰ ਹੋਇਆ ਹੈ। ਇਨਸਾਫ ਇਸ ਕਰਕੇ ਕਹਿ ਸਕਦੇ ਹਾਂ ਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਜੋ ਰਿਪੋਰਟ ਸੀ, ਉਹਦੀਆਂ ਫਾਈਂਡਿੰਗਸ ਇੰਨੀਆਂ ਤਕੜੀਆਂ ਸਨ, ਖਾਸ ਕਰ ਉਹ ਵੇਰਵੇ ਜਿਹੜੇ ਉਹ ਦੱਸਦੇ ਨੇ ਕਿ ਜਿਸ ਦਿਨ ਬਹਿਬਲ ਕਲਾਂ ਤੇ ਕੋਟਕਪੂਰਾ 'ਚ ਗੋਲੀ ਚੱਲਦੀ ਹੈ ਤਾਂ ਉਸ ਦਿਨ ਜਿਹੜੀਆਂ ਇੱਕੀ ਬਾਈ ਫੋਨ ਕਾਲ ਅੱਧੀ ਰਾਤ ਤੱਕ, ਤੜਕ ਸਵੇਰ ਤੱਕ ਹੁੰਦੀਆਂ ਰਹੀਆਂ ਨੇ, ਉੱਥੋਂ ਕੋਟਕਪੂਰਾ ਤੋਂ ਉੱਥੋਂ ਦੇ ਡੀਸੀ ਦੀਆਂ, ਉੱਥੋਂ ਦੇ ਐਮਐਲਏ ਦੀਆਂ, ਸੀਐਮ ਹਾਊਸ ਦੇ ਨਾਲ ਜਾਂ ਵਿੱਚ ਕਿਤੇ ਨਾ ਕਿਤੇ ਸੁਮੇਧ ਸਿੰਘ ਸੈਣੀ, ਜੋ ਕਿ ਉਸ ਵਕਤ ਦਾ ਪੰਜਾਬ ਦਾ ਡੀਜੀਪੀ ਸੀ, ਉਹਦੇ ਨਾਲ, ਤੇ ਸੁਮੇਧ ਸਿੰਘ ਸੈਣੀ ਜਾ ਕੇ ਐਫੀਡੇਵਿਟ ਵੀ ਦੇ ਕੇ ਆਂਦਾ ਹੈ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਆਖਰੀ ਸਮੇਂ, ਜਿਸ ਦੇ ਆਧਾਰ ਦੇ ਉੱਤੇ ਫਿਰ ਸਪਲੀਮੈਂਟਰੀ ਚਲਾਨ ਬਣਦਾ ਹੈ। ਸਪਲੀਮੈਂਟਰੀ ਚਲਾਨ ਜੋ ਸਪਲੀਮੈਂਟਰੀ ਜੋ ਇੱਕ ਦਸਤਾਵੇਜ਼ ਬਣਦਾ ਹੈ ਜੋ ਪੇਸ਼ ਕੀਤਾ ਜਾਂਦਾ ਹੈ ਵਿਧਾਨ ਸਭਾ ਦੇ ਵਿੱਚ, ਜਿਸ ਤੋਂ ਬਾਅਦ ਸਿੱਧੀ ਸੂਈ ਉਸ ਵਕਤ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਪੁੱਤਰ ਉਸ ਵਕਤ ਦੇ ਡਿਪਟੀ ਮੁੱਖ ਮੰਤਰੀ ਜਿਨ੍ਹਾਂ ਕੋਲ ਕਿ ਗ੍ਰਹਿ ਵਿਭਾਗ ਵੀ ਸੀ ਸੁਖਬੀਰ ਸਿੰਘ ਬਾਦਲ, ਤੇ ਇਟਸੈਲਫ ਸੁਮੇਧ ਸਿੰਘ ਸੈਣੀ, ਕਿਉਂਕਿ ਉਹ ਪੰਜਾਬ ਦੇ ਡੀਜੀਪੀ ਸੀ, ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਉਹਨਾਂ ਨੂੰ ਹੱਤਿਆ ਧਾਰਾ ਤਿੰਨ ਸੌ ਦੋ ਭਾਰਤੀ ਦੰਡਾਵਲੀ ਦੀ ਆਈਪੀਸੀ ਦੀ ਧਾਰਾ ਤਿੰਨ ਸੌ ਦੋ, ਜੋ ਕਿ ਹੱਤਿਆ ਨੂੰ ਹੱਤਿਆ ਨਾਲ ਸੰਬੰਧਿਤ ਹੈ, ਕਿਸੇ ਦੀ ਹੱਤਿਆ ਕਰਨ ਨਾਲ ਸੰਬੰਧਿਤ ਹੈ, ਉਸ ਦੇ ਮਾਮਲੇ 'ਚ ਉਹਨਾਂ ਨੂੰ ਨਾਮਜ਼ਦ ਕਰਨ ਦੀ ਮੰਗ ਉੱਠਦੀ ਹੈ। ਸੋ ਇਹ ਸਾਰੀਆਂ ਘਟਨਾਵਾਂ ਜੋ ਨੇ ਅਗਸਤ ਮਹੀਨੇ ਤੋਂ ਬਾਅਦ ਅਚਨਚੇਤ ਵਾਪਰਨੀਆਂ ਸ਼ੁਰੂ ਹੁੰਦੀਆਂ ਨੇ। ਚੌਵੀ ਤਰੀਕ ਨੂੰ ਜਿਹੜਾ ਹੈਗਾ ਅਗਲੇ ਸੈਸ਼ਨ ਦੀ ਜਿਹੜੀ ਚੌਵੀ ਅਗਸਤ ਨੂੰ ਅਗਲੇ ਸੈਸ਼ਨ ਦਾ ਐਲਾਨ ਹੁੰਦਾ ਹੈ, ਉਸ ਤੋਂ ਪਹਿਲਾਂ ਪੰਦਰਾਂ ਸੋਲਾਂ ਅਗਸਤ ਨੂੰ ਜਿਹੜੀ ਹੈਗੀ ਆ ਉਹ ਰਿਪੋਰਟ ਜਿਹੜੀ ਹੈਗੀ ਹੈ ਸੌਂਪੀ ਜਾਂਦੀ। ਪੰਦਰਾਂ ਸੋਲਾਂ ਅਗਸਤ ਨੂੰ ਸਪਲੀਮੈਂਟਰੀ ਰਿਪੋਰਟ ਸੌਂਪ ਸੌਂਪਦੇ ਨੇ ਜਸਟਿਸ ਰਣਜੀਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ। ਉਸ ਤੋਂ ਪਹਿਲਾਂ ਜੁਲਾਈ ਦੇ ਆਖਰੀ ਹਫ਼ਤੇ ਜਿਹੜੀ ਹੈਗੀ ਆ ਪੂਰੀ ਰਿਪੋਰਟ ਸੌਂਪੀ ਜਾਂਦੀ ਹੈ, ਪਰ ਉਸ ਤੋਂ ਵੀ ਪਹਿਲਾਂ ਉਹ ਸਾਰੀ ਰਿਪੋਰਟ ਲੀਕ ਹੋ ਜਾਂਦੀ ਹੈ ਔਰ ਲੀਕ ਹੋ ਕੇ ਵਿਧਾਨ ਸਭਾ ਵਿੱਚ ਟੇਬਲ ਹੋਣ ਤੋਂ ਪਹਿਲਾਂ ਹੀ ਉਹਦੇ ਤੱਥ ਅਖਬਾਰਾਂ 'ਚ, ਮੀਡੀਆ 'ਚ, ਟੀਵੀ ਚੈਨਲਾਂ 'ਚ, ਸੋਸ਼ਲ ਮੀਡੀਆ 'ਚ ਉਹ ਫੈਲ ਜਾਂਦੇ ਨੇ। ਤਾਂ ਉਹ ਇਸ ਸਾਲ ਨੂੰ ਪਿਛਲਾ ਜਿੰਨਾ ਅਗਸਤ ਮਹੀਨੇ ਤੋਂ ਪਹਿਲਾਂ ਜੋ ਕੁਝ ਪੰਜਾਬ ਦੀ ਰਾਜਨੀਤੀ ਦੇ ਵਿੱਚ, ਪੰਜਾਬ ਦੇ ਪ੍ਰਸ਼ਾਸਨ ਦੇ ਵਿੱਚ ਜਾਂ ਪੰਜਾਬ ਦੇ ਸਮਾਜਿਕ ਜੋ ਧਰਾਤਲ ਦੇ ਵਿੱਚ ਹੁੰਦਾ ਰਿਹਾ, ਉਹ ਉਸ ਨੂੰ ਇੱਕ ਤਰ੍ਹਾਂ ਨਾਲ ਪਿੱਛੇ ਲੈ ਜਾਂਦਾ ਹੈ। ਉਹ ਇੰਨਾ ਜ਼ਿਆਦਾ ਭਾਰੂ ਹੋ ਜਾਂਦਾ ਕਿ ਪੰਜਾਬ ਅਗਲੇ ਚਾਰ ਮਹੀਨੇ ਸਤੰਬਰ, ਅਕਤੂਬਰ, ਨਵੰਬਰ ਤੇ ਦਸੰਬਰ ਇਹ ਇਹਨਾਂ ਤੋਂ ਅਭਿੱਜ ਨਹੀਂ ਰਹਿ ਸਕਦਾ। ਕੋਈ ਮਹੀਨਾ ਐਸਾ ਨਹੀਂ ਕਿ ਜਿਸ ਦਿਨ ਜਿਸ ਮਹੀਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਗੱਲ ਨਾ ਹੋਈ ਹੋਏ, ਕੋਈ ਮਹੀਨਾ ਐਸਾ ਨਹੀਂ ਕਿ ਜਿਸ ਮਹੀਨੇ ਉਹ ਪੁਲਿਸ ਅਫਸਰਾਂ ਦੇ ਕੇਸ ਹਾਈ ਕੋਰਟ ਨਾ ਲੱਗੇ ਹੋਣ। ਤੇ ਉਸ ਤੋਂ ਵੀ ਜੋ ਸਭ ਤੋਂ ਵੱਡੀ ਗੱਲ ਹੋਈ ਹੈ ਕਿ ਇੱਕ ਤਾਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਦੋਵੇਂ ਮੈਂ ਪਹਿਲਾਂ ਦੱਸ ਚੁੱਕਾ ਕਿ ਇੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ, ਇੱਕ ਪੰਜਾਬ ਦੇ ਸਾਬਕਾ ਡੀਜੀਪੀ ਨੇ, ਇਹਨਾਂ ਦੀ ਪੇਸ਼ੀ ਪੈ ਚੁੱਕੀ ਹੈ ਉਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ। ਤੇ ਇਸ ਤੋਂ ਵੀ ਵੱਡੀ ਗੱਲ, ਫਿਲਮ ਐਕਟਰ ਅਕਸ਼ੇ ਕੁਮਾਰ ਵੀ ਉਸ ਸਿੱਟ ਦੇ ਸਾਹਮਣੇ ਚੰਡੀਗੜ੍ਹ ਦੇ ਵਿੱਚ ਆ ਕੇ ਪੇਸ਼ ਹੋ ਚੁੱਕੇ ਨੇ। ਮਾਮਲਾ ਕੀ ਸੀ? ਮਾਮਲਾ ਬਿਲਕੁਲ ਉਹੀ ਹੈ। ਕਿਹਾ ਗਿਆ ਹੈ ਕਿ ਦੋ ਹਜ਼ਾਰ ਪੰਦਰਾਂ ਚ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਉਹਨਾਂ ਲਈ ਜੋ ਜ਼ਿੰਮੇਵਾਰ ਬੰਦੇ ਫੜੇ ਜਾਂਦੇ ਨੇ, ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਵਿੱਚ ਵੀ ਜਿਨ੍ਹਾਂ ਦਾ ਨਾਮ ਆਉਂਦਾ ਹੈ, ਉਹ ਇਤਫਾਕਨ ਜਾਂ ਕਿਸੇ ਸਾਜ਼ਿਸ਼ ਕਾਰਨ ਉਹ ਡੇਰਾ ਪ੍ਰੇਮੀ ਨਿਕਲਦੇ ਨੇ। ਕਿਹਾ ਜਾਂਦਾ ਹੈ ਕਿ ਉਹਨਾਂ ਦਿਨਾਂ 'ਚ ਸਾਲ ਦੋ ਹਜ਼ਾਰ ਪੰਦਰਾਂ 'ਚ ਡੇਰਾ ਮੁਖੀ ਦੀ ਫਿਲਮ ਆਣੀ ਸੀ ਮੈਸੇਂਜਰ ਆਫ ਗੋਡ ਟੂ, ਤੇ ਉਹਨਾਂ ਦਿਨਾਂ 'ਚ ਹੀ ਅਕਸ਼ੇ ਕੁਮਾਰ ਦੀ ਵੀ ਫਿਲਮ ਆਣੀ ਸੀ ਸ਼ਾਇਦ, ਜਿਹਦਾ ਨਾਂ ਸਿੰਘ is ਬਲਿੰਗ ਸੀ। ਅਕਸ਼ੇ ਕੁਮਾਰ ਪੰਜਾਬ ਦੇ ਵਿੱਚ ਉਹ ਫਾਇਦਾ ਖੱਟਣ ਵਾਸਤੇ ਕਿਸੇ ਨਾ ਕਿਸੇ ਤਰੀਕੇ ਨਾਲ ਅਕਸ਼ੇ ਕੁਮਾਰ ਰਾਮ ਰਹੀਮ ਦੇ ਨੇੜੇ ਪਹੁੰਚ ਜਾਂਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਜਿਸ ਬਿਲਡਿੰਗ ਦੇ ਵਿੱਚ, ਜੂਹੂ ਦੀ ਜਿਸ ਬਿਲਡਿੰਗ ਦੇ ਵਿੱਚ ਅਕਸ਼ੇ ਕੁਮਾਰ ਦਾ ਜਿਸ ਇਲਾਕੇ 'ਚ ਘਰ ਹੈ, ਉੱਥੇ ਹੀ ਰਾਮ ਰਹੀਮ ਵੀ ਰਹਿਣ ਉਹਨਾਂ ਦਿਨਾਂ 'ਚ ਰਹਿਣ ਲਈ ਆਇਆ ਸੀ। ਅਕਸ਼ੇ ਕੁਮਾਰ ਦੀ ਸਾਬਕਾ ਅਦਾਕਾਰਾ ਪਤਨੀ ਟਵਿੰਕਲ ਖੰਨਾ ਨੇ ਜਿਹੜੀ ਹੈਗੀ ਹੈ ਉਸ ਦੀ ਫੋਟੋ ਖਿੱਚ ਕੇ ਬਤੌਰ ਬਕਾਇਦਾ ਇੱਕ ਟਵੀਟ ਕਰਕੇ ਜਾਣਕਾਰੀ ਦਿੱਤੀ ਹੋਈ ਹੈ, ਜਿਸ ਆਧਾਰ ਦੇ ਉੱਤੇ ਦੋਸ਼ ਲੱਗਿਆ ਸੀ ਕਿ ਅਕਸ਼ੇ ਕੁਮਾਰ ਨੇ ਭੂਮਿਕਾ ਨਿਭਾਈ ਸੀ ਸੌਦਾ ਸਾਹਿਬ ਸਾਧ ਨੂੰ ਮਾਫੀ ਦਿਵਾਉਣ ਦੇ ਮਾਮਲੇ ਦੇ ਵਿੱਚ, ਜਿਸ ਵਾਸਤੇ ਅੱਜ ਕੱਲ੍ਹ ਪੰਜਾਬ ਦੇ ਜਿਹੜੇ ਤਤਕਾਲੀ ਸਿੱਖਿਆ ਮੰਤਰੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਡਾਕਟਰ ਦਲਜੀਤ ਸਿੰਘ ਚੀਮਾ, ਜੋ ਕਿ ਇਸ ਸਾਰੇ ਮਾਮਲੇ ਦਾ, ਅਕਸ਼ੇ ਕੁਮਾਰ ਦੇ ਨਾਲ ਮੀਟਿੰਗ, ਮਾਫੀ ਮਾਮਲੇ ਦਾ ਤੇ ਬਾਅਦ ਚ ਜਥੇਦਾਰਾਂ ਨੂੰ ਲਿਆ ਕੇ ਮੁੱਖ ਮੰਤਰੀ ਦੀ ਕੋਠੀ ਲਿਆ ਕੇ ਇਹ ਹੁਕਮ ਦੇਣ ਦਾ ਕਿ ਮਾਫੀ ਦਿਓ, ਜੋ ਘਟਨਾਵਾਂ ਹਾਲੇ ਜਾਂਚ ਦਾ ਵਿਸ਼ਾ ਨੇ, ਇਹ ਤੈਅ ਨਹੀਂ ਕਿ ਇਹ ਹੋਇਆ ਹੈ, ਪਰ ਇਹਨਾਂ ਵਾਸਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਜਿਹੜਾ ਹੈਗਾ ਜ਼ਿੰਮੇਵਾਰ ਕਿਤੇ ਨਾ ਕਿਤੇ ਮੰਨਿਆ ਜਾਂਦਾ ਰਿਹਾ ਹੈ। ਇਸ ਕਰਕੇ ਜਿਨ੍ਹਾਂ ਦਿਨਾਂ 'ਚ ਅਸੀਂ ਇਹ ਗੱਲ ਕਰ ਰਹੇ ਹਾਂ, ਇਹਨਾਂ ਦਿਨਾਂ 'ਚ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਵੀ ਸਮਨਿੰਗ ਹੋ ਚੁੱਕੀ ਹੈ। ਇਹ ਸਾਰੀਆਂ ਉਹ ਮਹੱਤਵਪੂਰਨ ਘਟਨਾਵਾਂ ਨੇ ਜਿਹੜੀਆਂ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਾਰੂ ਰਹੀਆਂ ਨੇ। ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਰਾਜਨੀਤੀ ਦੇ ਇਤਿਹਾਸ ਦੇ ਵਿੱਚ ਇਸ ਸਾਲ ਨੂੰ ਬਹੁਤ ਅਹਿਮੀਅਤ ਦਿੱਤੀ ਜਾਏਗੀ, ਯਾਦ ਕੀਤਾ ਜਾਏਗਾ, ਕਿਉਂਕਿ ਸਾਲ ਉੱਨੀ ਸੌ ਵੀਹ ਚ ਬਣਿਆ ਸ਼੍ਰੋਮਣੀ ਅਕਾਲੀ ਦਲ, ਉੱਨੀ ਸੌ ਵੀਹ ਮੈਂ ਜਾਣ ਕੇ ਸ਼ਬਦ ਬੋਲ ਰਿਹਾ, ਵੀਹ ਸੌ ਉੱਨੀ ਚੜ੍ਹਨ ਵਾਲਾ ਹੈ, ਵੀਹ ਸੌ ਉੱਨੀ ਤੋਂ ਪਹਿਲਾਂ ਹੀ ਦੋਫਾੜ ਹੋ ਗਿਆ ਹੈ। ਇਹ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਪੰਜਾਬ ਦੀ ਰਾਜਨੀਤੀ ਦੀ ਘਟਨਾ ਹੈ, ਬਹੁਤ ਵੱਡੀ ਘਟਨਾ ਹੈ। ਜਿਹੜੀ ਪਾਰਟੀ ਖਾਸ ਕਰ ਜਿਹਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਹੋਣ, ਉਹਨਾਂ ਦੀ ਪਾਰਟੀ ਆਪਣੇ ਸੌ ਸਾਲ ਪੂਰੇ ਕਰਨ ਕਰ ਰਹੇ ਜਾ ਕਰ ਕਰਨ ਜਾ ਰਹੇ ਹੋਣ ਤੋਂ ਪਹਿਲਾਂ ਹੀ ਵੱਡੇ ਦੋਫਾੜ ਦੇ ਵਿੱਚ ਫਸ ਗਈ ਹੈ, ਵੱਡਾ ਦੋਫਾੜ ਦੇ ਵਿੱਚ ਫਸ ਗਈ ਹੈ। ਮੈਂ ਇਸ ਕਰਕੇ ਕਹਿ ਰਿਹਾ ਕਿ ਪਹਿਲੀ ਵਾਰ ਨਹੀਂ ਹੈ ਕਿ ਅਕਾਲੀ ਦਲ ਹੋਰ ਨਹੀਂ ਬਣੇ, ਪਰ ਬਾਦਲ ਦਲ ਦਾ ਇਹ ਦਾਅਵਾ ਰਿਹਾ ਹੈ ਕਿ ਉੱਨੀ ਸੌ ਵੀਹ ਵਾਲਾ ਜੋ ਸਿਧਾਂਤਕ ਅਕਾਲੀ ਦਲ ਸੀ, ਅਕਾਲੀ ਦਲ ਬਾਦਲ ਜਿਹਦੀ ਪ੍ਰਧਾਨ ਜਿਹਦੀ ਜਿਹਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਦੇ ਕੋਲ ਹੈ, ਉਸ ਬਾਰੇ ਇਹ ਦਾਅਵਾ ਕੀਤਾ ਜਾਂਦਾ ਰਿਹਾ ਹੈ ਕਿ ਇਹੀ ਸਭ ਤੋਂ ਵੱਡਾ ਅਕਾਲੀ ਦਲ ਹੈ, ਇਹੀ ਸਰਵੋਤਮ ਹੈ, ਇਹੋ ਹੀ ਸ਼੍ਰੋਮਣੀ ਹੈ ਤੇ ਇਸੇ ਨੇ ਸਰਕਾਰਾਂ ਬਣਾਈਆਂ ਨੇ। ਜਦ ਕਿ ਮਾਨ ਦਲ ਹੈ, ਰਵਿੰਦਰ ਸਿੰਘ ਵਾਲਾ ਉੱਨੀ ਸੌ ਵੀਹ ਵਾਲਾ ਦਲ ਹੈ, ਤਾਂ ਜਾਂ ਫਿਰ ਹੁਣ ਅਕਾਲੀ ਦਲ ਚੋਂ ਨਿਕਲ ਕੇ ਜੋ ਨਵਾਂ ਬਣਿਆ ਹੈ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਜਿਹਦੀ ਅਗਵਾਈ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜੋ ਇਸ ਵਕਤ ਐਮਪੀ ਨੇ, ਸਿਟਿੰਗ ਐਮਪੀ ਨੇ, ਪਾਰਟੀ ਦੇ ਐਮਪੀ ਨੇ ਜਿਸ ਪਾਰਟੀ ਦੇ, ਉਸ ਨੂੰ ਉਹ ਛੱਡ ਕੇ ਨਵੀਂ ਪਾਰਟੀ ਬਣਾ ਕੇ ਉਹਦੇ ਪ੍ਰਧਾਨ ਬਣ ਗਏ ਨੇ। ਸੋ ਸੇਵਾ ਸਿੰਘ ਸੇਖਵਾਂ ਉਹਨਾਂ ਦੇ ਨਾਲ ਨੇ, ਡਾਕਟਰ ਰਤਨ ਸਿੰਘ ਅਜਨਾਲਾ ਉਹਨਾਂ ਦੇ ਨਾਲ ਨੇ ਤੇ ਮਾਝੇ ਦੇ ਕਾਫੀ ਹੋਰ ਰਸੂਖਵਾਨ ਨੇਤਾ ਉਹਨਾਂ ਨਾਲ ਨੇ। ਕਾਫੀ ਸਾਰੀ ਸੰਗਤ ਵੀ ਵੇਖਣ ਨੂੰ ਆਈ ਹੈ।
ਜਿਸ ਸੰਗਰਾਂਦ ਵਾਲੇ ਦਿਨ, ਦਸੰਬਰ ਦੀ ਸੰਗਰਾਂਦ ਵਾਲੇ ਦਿਨ ਪੋਹ ਜਦੋਂ ਚੜ੍ਹਿਆ ਤਾਂ ਉਸ ਦਿਨ ਜਦੋਂ ਇਕੱਠ ਹੁੰਦਾ ਅਕਾਲ ਤਖਤ ਸਾਹਿਬ ਦੇ ਉੱਤੇ, ਐਲਾਨਨਾਮਾ ਕਰਦੇ ਨੇ ਕਿ ਅਕਾਲੀ ਦਲ ਬਣਾ ਰਹੇ ਨੇ। ਪਰ ਇਹ ਦੋ ਹਜ਼ਾਰ ਅਠਾਰਾਂ ਦੀ ਇੱਕ ਵੱਡੀ ਰਾਜਨੀਤਿਕ ਘਟਨਾ ਪੰਜਾਬ ਦੇ ਮਾਮਲੇ 'ਚ ਕਹੀ ਜਾ ਸਕਦੀ ਹੈ। ਪੰਜਾਬ ਦੀ ਰਾਜਨੀਤੀ ਦੇ ਮਾਮਲੇ ਦੇ ਵਿੱਚ ਇਹੋ ਇੱਕ ਵੱਡੀ ਘਟਨਾ ਨਹੀਂ ਵਾਪਰੀ, ਇੱਕ ਹੋਰ ਬਹੁਤ ਵੱਡੀ ਘਟਨਾ ਪੰਜਾਬ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਵਾਪਰੀ ਹੈ ਕਿ ਦੋ ਹਜ਼ਾਰ ਚੌਦਾਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡੀ ਸਫਲਤਾ ਹਾਸਲ ਕਰਨ ਵਾਲੀ ਆਮ ਆਦਮੀ ਪਾਰਟੀ, ਜੋ ਕਿ ਭਾਰਤ ਦੇਸ਼ ਦੀ ਇੱਕ ਹਰਮਨ ਪਿਆਰੀ ਪਾਰਟੀ ਵਜੋਂ ਉੱਭਰੀ ਸੀ, ਦੇਸ਼ ਦੀ ਰਾਜਧਾਨੀ ਦੇ ਵਿੱਚ ਉਹ ਇੱਕ ਮਜ਼ਬੂਤ ਸਰਕਾਰ ਚਲਾ ਰਹੀ ਹੈ, ਪਰ ਪੰਜਾਬ ਦੇ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਚ ਆ ਕੇ ਜਦੋਂ ਜਿਸ ਤੋਂ ਐਨ ਇੱਕ ਸਾਲ ਪਹਿਲਾਂ ਪੰਜਾਬ ਦੇ ਲੋਕਾਂ ਨੇ ਭਾਵੇਂ ਉਹਨਾਂ ਨੂੰ ਸੱਤਾ ਤਾਂ ਨਹੀਂ ਦਿੱਤੀ, ਪਰ ਇੱਕ ਵਿਰੋਧੀ ਧਿਰ ਦਾ ਜਿਹੜਾ ਹੈਗਾ ਰੁਤਬਾ ਦਿੱਤਾ ਸੀ, ਪਰ ਉਹ ਦੁਫਾੜ ਹੋ ਗਈ। ਜੁਲਾਈ ਮਹੀਨੇ ਦੇ ਆਖਰੀ ਹਫ਼ਤੇ ਉਸ ਵਕਤ ਦੇ ਨੇਤਾ ਵਿਰੋਧੀ ਧਿਰ, ਜੋ ਕਿ ਪਾਰਟੀ ਦੇ ਵਿਧਾਇਕ ਨੇ ਭੁਲੱਥ ਹਲਕੇ ਤੋਂ, ਸੁਖਪਾਲ ਸਿੰਘ ਖਹਿਰਾ ਨੂੰ ਅਚਾਨਕ ਗੱਦੀ ਤੋਂ ਲਾਹ ਦਿੱਤਾ ਗਿਆ ਤੇ ਐਡਵੋਕੇਟ ਹਰਪਾਲ ਸਿੰਘ ਚੀਮਾ ਨੂੰ ਉਸ ਗੱਦੀ ਤੇ ਬਿਠਾ ਦਿੱਤਾ। ਉਸੇ ਮੌਕੇ ਤੋਂ ਪਾਰਟੀ ਦੋ ਹਿੱਸਿਆਂ 'ਚ ਵੰਡੀ ਗਈ। ਮੁੜ ਕੇ ਉਸ ਪਾਰਟੀ ਦਾ ਜਿਹੜਾ ਹੈਗਾ ਦੁਬਾਰਾ ਜੁੜਨਾ, ਉਹਦੇ ਐਮਐਲਏਆਂ ਦਾ ਦੁਬਾਰਾ ਜੁੜਨਾ ਬਿਲਕੁਲ ਸੰਭਵ ਨਹੀਂ ਹੋ ਸਕਿਆ। ਸੁਖਪਾਲ ਸਿੰਘ ਖਹਿਰਾ ਬਠਿੰਡਾ ਕਨਵੈਨਸ਼ਨ ਕਰਦੇ ਨੇ ਤਾਂ ਇੱਕ ਵੱਡੀ ਆਸ ਜਗਾਉਂਦੇ ਨੇ। ਇਹ ਸਾਲ ਦੋ ਹਜ਼ਾਰ ਅਠਾਰਾਂ ਦੀਆਂ ਘਟਨਾਵਾਂ ਨੇ, ਇਸ ਕਰਕੇ ਇਹਨਾਂ ਦਾ ਜ਼ਿਕਰ ਜ਼ਰੂਰੀ ਹੈ ਕਿ ਸ਼ਾਇਦ ਤੀਜਾ ਬਦਲ ਹੁਣ ਖਹਿਰਾ ਦੀ ਅਗਵਾਈ ਵਿੱਚ ਬਣੇਗਾ, ਪਰ ਹੌਲੀ ਹੌਲੀ ਸੁੰਗੜਦਾ ਹੋਇਆ ਆ ਕੇ ਉਹ ਆ ਪਿਛਲੇ ਵੀਹ ਕੁ ਦਿਨ ਪਹਿਲਾਂ ਜਦੋਂ ਤਲਵੰਡੀ ਸਾਬੋ ਤੋਂ ਉਹ ਇਨਸਾਫ ਮਾਰਚ ਲੈ ਕੇ ਤੁਰਦੇ ਨੇ ਤਾਂ ਆ ਕੇ ਉਹ ਪਟਿਆਲੇ ਰੁਕਦੇ ਨੇ, ਤਾਂ ਉਹ ਡਾਕਟਰ ਧਰਮਵੀਰ ਗਾਂਧੀ, ਜੋ ਕਿ ਪਹਿਲਾਂ ਹੀ ਬਾਗੀ ਹੋ ਚੁੱਕੇ ਨੇ ਆਪਣੀ ਪਾਰਟੀ ਤੋਂ, ਉਹ ਪਹਿਲਾਂ ਹੀ ਇੱਕ ਪੰਜਾਬ ਡੈਮੋਕ੍ਰੈਟਿਕ ਮੰਚ ਜਿਹੜਾ ਬਣਾਈ ਬੈਠੇ ਨੇ, ਉਹ ਇੱਕ ਤਰ੍ਹਾਂ ਨਾਲ ਉਹਦਾ ਹੀ ਝਲਕਾਰਾ ਮਾਤਰ ਬਣ ਕੇ ਰਹਿ ਜਾਂਦਾ ਹੈ। ਤਾਂ ਉਸ ਤੋਂ ਵੀ ਕੋਈ ਨਵੀਂ ਆਸ ਨਹੀਂ ਨਿਕਲੀ। ਸਿੱਧੇ ਤੌਰ ਤੇ ਕਹੀਏ ਤਾਂ ਪੰਜਾਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਜਾਂ ਪੰਜਾਬ ਦੀ ਬਦਕਿਸਮਤੀ ਇਹ ਰਹੀ ਹੈ ਕਿ ਜਿੱਥੇ ਇੱਕ ਪਾਸੇ ਬੜੀ ਹੀ ਮਜ਼ਬੂਤ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਚੱਲੀ ਹੈ ਤੇ ਉਸ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਕੋਈ ਚੱਜ ਦਾ ਕੰਮ ਨਹੀਂ ਕੀਤਾ, ਕੋਈ ਵਿਕਾਸ ਦਾ ਕੰਮ ਨਹੀਂ ਕੀਤਾ, ਕੋਈ ਆਪਣਾ ਵੱਡਾ ਚੋਣ ਵਾਅਦਾ ਪੂਰਾ ਨਹੀਂ ਕੀਤਾ। ਨੌਜਵਾਨਾਂ ਨੂੰ ਮੋਬਾਈਲ ਫੋਨ ਤਾਂ ਬਹੁਤ ਛੋਟੀ ਗੱਲ ਹੈ, ਉਹ ਵੀ ਨਹੀਂ ਦਿੱਤੇ। ਬੇਰੁਜ਼ਗਾਰ ਦੇਣਾ, ਬੇਰੁਜ਼ਗਾਰੀ ਦੇਣਾ, ਬੇਰੁਜ਼ਗਾਰੀ ਜਿਹੜੀ ਹਟਾਉਣੀ ਹੈ, ਰੁਜ਼ਗਾਰ ਦੇਣੇ ਨੇ, ਉਹ ਬਹੁਤ ਵੱਡੀ ਗੱਲ ਹੈ। ਕਿਸਾਨੀ ਕਰਜ਼ੇ ਮੁਆਫ ਕਰਨੇ ਨੇ, ਉਹ ਮਨਪ੍ਰੀਤ ਸਿੰਘ ਬਾਦਲ ਜਿਹੜਾ ਹੈਗਾ ਉਹ ਗੱਲ ਗੋਲ ਕਰ ਗਏ ਨੇ ਕਿ ਉਹੀ ਮਨਪ੍ਰੀਤ ਸਿੰਘ ਬਾਦਲ ਨੇ ਜਿਹੜੇ ਚੋਣ ਮੈਨੀਫੈਸਟੋ ਕਮੇਟੀ ਦੇ ਵਿੱਚ ਬੜੇ ਅਹਿਮ ਅਹੁਦੇ ਤੇ ਸੀਗੇ ਤੇ ਬੜੇ ਵੱਡੇ ਵੱਡੇ ਦਾਅਵੇ ਜਾਂ ਬੜੇ ਵੱਡੇ ਵੱਡੇ ਉਹ ਸ਼ੇਅਰ ਤੇ ਬੜੀ ਵੱਡੀ ਵੱਡੀਆਂ ਉਹ ਹਵਾਲੇ ਤੇ ਬੜੇ ਵੱਡੇ ਵੱਡੇ ਸ਼ਬਦ ਬੋਲ ਕੇ ਲੋਕਾਂ ਦੇ ਉੱਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਬਹੁਤ ਸੱਚ ਬੋਲਦੇ ਨੇ, ਉਹਨਾਂ ਦੇ ਲਿਖੇ ਬੋਲੇ ਹੋਏ ਬੋਲ ਜਿਹੜੇ ਨੇ ਅੱਗੇ ਜਾ ਕੇ ਹਕੀਕਤ 'ਚ ਬਣਨਗੇ। ਪਰ ਅੱਜ ਉਸੇ ਮਨਪ੍ਰੀਤ ਸਿੰਘ ਬਾਦਲ ਕੋਲ ਕੋਈ ਜਵਾਬ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਕੋਲ ਨਹੀਂ ਹੈਗਾ। ਪੌਣੇ ਦੋ ਸਾਲ ਹੋ ਗਏ ਨੇ ਸਰਕਾਰ ਚੱਲਦੀ ਨੂੰ। ਇਹਦੇ ਪਿੱਛੇ ਵੀ ਕਾਰਨ ਕੀ ਹੈ? ਦੋ ਹਜ਼ਾਰ ਅਠਾਰਾਂ ਇਸ ਦਾ ਜਵਾਬ ਵੀ ਦਿੰਦਾ ਹੈ। ਦੋ ਹਜ਼ਾਰ ਅਠਾਰਾਂ ਰਾਜ ਪੰਜਾਬ ਦੀ ਰਾਜਨੀਤੀ ਵਿੱਚ ਇਸ ਕਰਕੇ ਵੀ ਅਹਿਮ ਹੈ, ਉਹ ਇਸ ਦਾ ਜਵਾਬ ਇਸ ਤਰ੍ਹਾਂ ਦਿੰਦਾ ਹੈ ਕਿ ਇੱਕ ਸਰਕਾਰ ਨੂੰ ਚੱਲਦਾ ਰੱਖਣ ਵਾਸਤੇ, ਇੱਕ ਸਿਸਟਮ ਨੂੰ ਚੱਲਦਾ ਰੱਖਣ ਵਾਸਤੇ ਮਜ਼ਬੂਤ ਤੇ ਨਿੱਗਰ ਵਿਰੋਧੀ ਧਿਰ ਬਹੁਤ ਜ਼ਰੂਰੀ ਹੈ।
ਜਿਹੜੀ ਮੁੱਖ ਵਿਰੋਧੀ ਧਿਰ ਸੀਗੀ ਆਮ ਆਦਮੀ ਪਾਰਟੀ, ਉਹ ਬਿਖਰ ਗਈ। ਲੋਕ ਇਨਸਾਫ ਪਾਰਟੀ ਵਾਲੇ ਦੋ ਵਿਧਾਇਕ ਤਾਂ ਪਹਿਲਾਂ ਹੀ ਉਹਨਾਂ ਤੋਂ ਭੱਜ ਗਏ, ਅੱਠ ਵਿਧਾਇਕ ਸੁਖਪਾਲ ਸਿੰਘ ਖਹਿਰਾ ਲੈ ਕੇ ਚਲੇ ਗਏ। ਅਕਾਲੀ ਦਲ ਲੈ ਦੇ ਕੇ ਦੂਜੇ ਨੰਬਰ ਦੀ, ਤੀਜੇ ਨੰਬਰ ਦੀ ਪਾਰਟੀ ਬਣਦੀ ਸੀ, ਤਾਂ ਉਹ ਅਚਾਨਕ ਜਿਹੜਾ ਹੈਗਾ ਉਹਨਾਂ ਦੇ ਨੇਤਾ ਕੋਹਾੜ ਸਾਹਿਬ, ਅਜੀਤ ਸਿੰਘ ਕੋਹਾੜ, ਉਹਨਾਂ ਦਾ ਅਚਨਚੇਤ ਉਹ ਸੁਰਗਵਾਸ ਹੋ ਗਏ, ਤਾਂ ਉਹਨਾਂ ਦੀ ਜਿਮਨੀ ਚੋਣ ਹੋਈ ਤਾਂ ਉਹ ਸੀਟ ਵੀ ਜਿਹੜੀ ਹੈਗੀ ਅਕਾਲੀ ਦਲ ਤੋਂ ਜਾਂਦੀ ਰਹੀ। ਆਖਰ ਨੂੰ ਜਦੋਂ ਨੂੰ ਅਕਾਲੀ ਦਲ ਨੂੰ ਇਹ ਮੌਕਾ ਮਿਲਣ ਦਾ ਜਿਹੜਾ ਹੈਗਾ ਸਬੱਬ ਬਣਿਆ ਕਿ ਆਮ ਆਦਮੀ ਪਾਰਟੀ ਦੁਫਾੜ ਹੋਈ ਹੈ ਤੇ ਜਾ ਕੇ ਉਹ ਕਿਤੇ ਮੁੱਖ ਵਿਰੋਧੀ ਧਿਰ ਦਾ ਅਹੁਦਾ ਸੰਭਾਲ ਲੈਣ ਜਾਂ ਮੁੱਖ ਵਿਰੋਧੀ ਧਿਰ ਦੀ ਆਵਾਜ਼ ਬਣ ਜਾਣ, ਭਾਵੇਂ ਉਹ ਰੁਤਬਾ ਹਾਸਲ ਨਾ ਕਰਨ, ਅਗਰ ਪਰ ਪਾਰਟੀ 'ਚ ਦਮ ਹੋਏ ਤਾਂ ਪਾਰਟੀ ਆਵਾਜ਼ ਬਣ ਜਾਂਦੀ ਹੈ। ਉਹ ਆਵਾਜ਼ ਵੀ ਨਾ ਬਣ ਸਕੀ ਕਿਉਂਕਿ ਉਹਨਾਂ ਨੇ ਇੱਕ ਐਕਸਪੈਰੀਮੈਂਟ ਕੀਤਾ ਜਿਹੜਾ ਅਗਸਤ ਦੇ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਉੱਤੇ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਸੀ, ਉਹਨਾਂ ਨੇ ਉਹਦਾ ਵਾਕਆਊਟ ਕਰਨ ਦਾ ਫੈਸਲਾ ਕਰ ਲਿਆ। ਸਾਬਕਾ ਮੁੱਖ ਮੰਤਰੀ ਦੇ ਪਾਰਟੀ ਦੇ ਸਰਪ੍ਰਸਤ ਪ੍ਰਕਾਸ਼ ਸਿੰਘ ਬਾਦਲ, ਉਨੀ ਦਿਨੀ ਉਹਨਾਂ ਦੀ ਸਿਹਤ ਨਾਸਾਜ਼ ਹੋ ਗਈ ਤੇ ਉਹ ਪੰਜ ਜਾਂ ਛੇ ਦਿਨਾਂ ਵਾਸਤੇ ਡਾਕਟਰਾਂ ਦੀ ਰਿਕਮੈਂਡੇਸ਼ਨ ਦੇ ਉੱਤੇ ਉਹ ਬਿਸਤਰ ਤੇ ਚਲੇ ਗਏ। ਤਾਂ ਉਸ ਦਾ ਜਿਹੜਾ ਉਹ ਇੱਕ ਇੱਕ ਡਰਿਲ ਸੀਗੀ ਕਿ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਦੀ ਗੈਰ ਅਨਉਪਸਥਿਤੀ ਦੇ ਵਿੱਚ, ਉਹਨਾਂ ਤੋਂ ਬਾਅਦ ਮੈਂ ਸ਼ਬਦ ਨਹੀਂ ਜ਼ੋਰ ਦੇ ਕੇ ਕਹਿਣਾ ਚਾਹੂੰਗਾ ਕਿਉਂਕਿ ਪ੍ਰਮਾਤਮਾ ਵੱਲੋਂ ਜਿਹੜੀ ਸਵਾਸਾਂ ਦੀ ਜਿਹੜੀ ਉਹਨਾਂ ਨੂੰ ਦਾਤ ਬਖਸ਼ੀ ਗਈ ਹੈ, ਪ੍ਰਮਾਤਮਾ ਕਰੇ ਉਹ ਪੂਰੀ ਭੋਗਣ ਤੇ ਤੰਦਰੁਸਤ ਰਹਿਣ, ਪਰ ਉਹਨਾਂ ਦੀ ਅਨਉਪਸਥਿਤੀ ਦੇ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਟਕਸਾਲੀ ਅਕਾਲੀ ਤੇ ਹੋਰ ਨੇੜੇ ਦੇ ਅਕਾਲੀ ਪੈ ਨਿਕਲੇ ਤਾਂ ਬਾਦਲ ਸਾਹਿਬ ਨੂੰ ਮੁੜ ਕੇ ਫਿਰ ਫਰੰਟ ਵਿੱਚ ਆਉਣਾ ਪਿਆ, ਮੁੜ ਕੇ ਫਿਰ ਵਾਗਡੋਰ ਸੰਭਾਲਣੀ ਪਈ। ਇਹ ਤਜਰਬਾ ਵੀ ਜਿਹੜਾ ਹੈਗਾ ਅਕਾਲੀ ਦਲ ਦਾ ਇੱਕ ਤਰ੍ਹਾਂ ਨਾਲ ਫੇਲ ਸਾਬਤ ਹੋਇਆ ਤੇ ਇਹ ਵੀ ਇੱਕ ਤਰ੍ਹਾਂ ਦੇ ਇਸ਼ਾਰੇ ਮਿਲਣੇ ਸ਼ੁਰੂ ਹੋ ਗਏ ਉਦੋਂ ਤੋਂ ਹੀ ਕਿ ਪ੍ਰਕਾਸ਼ ਸਿੰਘ ਬਾਦਲ ਦੀ ਅਨਉਪਸਥਿਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੋਲੋਂ ਪਾਰਟੀ ਟਿਕਦੀ ਹੈ ਜਾਂ ਨਹੀਂ ਟਿਕਦੀ। ਉਸੇ ਦਾ ਨਤੀਜਾ ਹੋਇਆ ਕਿ ਮਾਝੇ ਦੇ ਜਿਹੜੇ ਜਰਨੈਲ ਕਹੇ ਜਾਂਦੇ ਸੀਗੇ ਡਾਕਟਰ ਰਤਨ ਸਿੰਘ ਅਜਨਾਲਾ, ਸੇਵਾ ਸਿੰਘ ਸੇਖਵਾਂ ਤੇ ਸੁਭਾਵਕ ਹੈ ਰਣਜੀਤ ਸਿੰਘ ਬ੍ਰਹਮਪੁਰਾ, ਤਾਂ ਉਹ ਸੱਤ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ ਪਟਿਆਲਾ ਰੈਲੀ ਤੋਂ ਪਹਿਲਾਂ ਹੀ ਇੱਕ ਤਰ੍ਹਾਂ ਨਾਲ ਉਹ ਬੇਦਾਵਾ ਦੇ ਗਏ ਬਾਦਲ ਨੂੰ। ਇਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ, ਜੋ ਕਿ ਸਾਬਕਾ ਖੇਡ ਮੰਤਰੀ ਰਹੇ ਨੇ ਤੇ ਬੜੀ ਹੀ ਮਜ਼ਬੂਤ ਸਥਿਤੀ ਰੱਖਦੇ ਨੇ ਕੇਂਦਰੀ ਸਿਆਸਤ ਦੇ ਵਿੱਚ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਵੀ ਜਿਹੜੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਚੁਣੌਤੀ ਦੇ ਦਿੱਤੀ। ਤਾਂ ਕੁੱਲ ਮਿਲਾ ਕੇ ਅਕਾਲੀ ਦਲ ਲਈ ਇਸ ਸਾਲ ਜਿਹੜਾ ਹੈਗਾ ਬਹੁਤ ਮਾੜਾ ਰਿਹਾ ਹੈ। ਅਕਾਲੀ ਦਲ ਦੀ ਦਾ ਕਮਜ਼ੋਰ ਹੋਣਾ, ਆਮ ਆਦਮੀ ਪਾਰਟੀ ਦਾ ਕਮਜ਼ੋਰ ਹੋਣਾ ਇੱਕ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਕਮਜ਼ੋਰ ਹੋਣ ਦੇ ਤੌਰ ਤੇ ਦੇਖਿਆ ਗਿਆ ਹੈ, ਜਿਹਦੇ ਸਹਾਰੇ ਹੀ ਜਿਹੜੀ ਹੈਗੀ ਹੈ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਮਜ਼ਬੂਤ ਕਾਂਗਰਸ ਸਰਕਾਰ ਮਨਮਰਜ਼ੀ ਨਾਲ ਕੰਮ ਕਰਦੀ ਰਹੀ, ਚੋਣ ਜਾਬਤਿਆਂ ਦੇ ਬਹਾਨੇ ਕੰਮ ਨਾ ਕਰਨ ਦੇ ਬਹਾਨੇ ਲੱਭਦੀ ਰਹੀ, ਖਜ਼ਾਨਾ ਖਾਲੀ ਹੋਣ ਦੇ ਬਹਾਨੇ ਕੰਮ ਨਾ ਕਰਨ ਦਾ ਬਹਾਨਾ ਲੱਭਦੀ ਰਹੀ, ਜਾਂ ਫਿਰ ਭਾਈ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਬੇਅਦਬੀ ਦੇ ਮੁੱਦੇ ਦੇ ਉੱਤੇ ਜਿਹੜਾ ਹੈਗਾ ਆਪਣੇ ਮੰਤਰੀਆਂ ਨੂੰ ਉਸ ਵੱਲ ਜ਼ਿਆਦਾ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਉਤਸ਼ਾਹਿਤ ਕਰਕੇ ਉਸ ਨੂੰ ਉੱਪਰ ਲਿਜਾ ਕੇ ਵਿਕਾਸ ਦੀ ਗੱਲ ਨੂੰ ਜਿਹੜਾ ਲੁਕਾਉਂਦੀ ਰਹੀ ਕਿ ਉਹ ਵਿਕਾਸ ਨਹੀਂ ਕਰ ਪਾ ਰਹੀ, ਜਾਂ ਫਿਰ ਮੁੜ ਕੇ ਪੁਲਿਸ ਵਾਲਿਆਂ ਦੇ ਕੇਸ ਹੋਏ ਨੇ ਉਹਨਾਂ ਦੇ ਵਿੱਚ ਸਰਗਰਮੀਆਂ ਦਿਖਾ ਕੇ ਸਰਕਾਰ ਇੱਕ ਤਰ੍ਹਾਂ ਨਾਲ ਕਿਤੇ ਨਾ ਕਿਤੇ ਪੂਰੇ ਸਾਲ ਦੇ ਵਿੱਚ ਵਿਕਾਸ ਦਾ ਇੱਕ ਵੀ ਕੰਮ ਡੱਕਾ ਨਹੀਂ ਤੋੜਦੀ। ਜਿਵੇਂ ਪੰਜਾਬੀ ਤੋੜਦੇ ਪੰਜਾਬੀ 'ਚ ਕਹਿੰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਲ ਦੋ ਹਜ਼ਾਰ ਅਠਾਰਾਂ 'ਚ ਡੱਕਾ ਨਹੀਂ ਤੋੜਿਆ, ਕੰਮ ਨਹੀਂ ਕੀਤਾ ਉਹਨਾਂ ਨੇ। ਇੱਥੇ ਜਾ ਕੇ ਗੱਲ ਮੁੱਕਦੀ ਹੈ। ਪਰ ਜੇਕਰ ਇੱਥੇ ਗੱਲ ਮੁਕਾ ਦਿੱਤੀ ਜਾਏ ਤਾਂ ਕਰਤਾਰਪੁਰ ਸਾਹਿਬ ਲਾਂਘੇ ਦੀ ਗੱਲ ਪਿੱਛੇ ਰਹਿ ਜਾਂਦੀ ਹੈ, ਜਿਹੜੀ ਕਿ ਆਪਾਂ ਜਦੋਂ ਤੋਂ ਦੇਸ਼ ਦੀ ਵੰਡ ਹੋਈ ਹੈ, ਦੇਸ਼ ਦੀ ਵੰਡ ਹੋਈ ਹੈ, ਦੇਸ਼ ਦੀ ਆਜ਼ਾਦੀ ਨਹੀਂ ਹੋਈ, ਦੇਸ਼ ਦੀ ਵੰਡ ਹੋਈ ਹੈ, ਉਦੋਂ ਤੋਂ ਆਪਾਂ ਇਹ ਕਹਿੰਦੇ ਆਏ ਹਾਂ ਕਿ ਵਿਛੜੇ ਜੋ ਗੁਰੂ ਧਾਮ ਨੇ, ਉਹਨਾਂ ਦੇ ਦਰਸ਼ਨ ਇਸ਼ਨਾਨ ਜਿਹੜੇ ਨੇ, ਉਹਨਾਂ ਦਾ ਸੁਭਾਗ ਬਖਸ਼ਿਆ ਜਾਵੇ। ਉਹ ਮੰਗ ਇਸ ਵਾਰ ਪੂਰੀ ਹੁੰਦੀ ਪ੍ਰਤੀਤ ਦਿਖੀ ਹੈ। ਇਹ ਮੈਂ ਇੱਕੋ ਹੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਕਿਵੇਂ ਹੋਇਆ ਸੀ ਕਿ ਇਮਰਾਨ ਖਾਨ ਜਿਹੜੇ ਸਾਬਕਾ ਕ੍ਰਿਕਟਰ ਨੇ, ਉਹ ਦੋਸਤ ਸੀਗੇ ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਦੇ ਕ੍ਰਿਕਟ ਵੇਲੇ ਦੇ। ਤਾਂ ਕ੍ਰਿਕਟਰ ਸਿੱਧੂ ਕਬੱਡੀ ਦੇ ਇੱਕ ਰੇਡਰ ਵਾਂਗੂ, ਜਾਫੀ ਵਾਂਗੂ ਜਿਹੜਾ ਪਾਕਿਸਤਾਨ ਗਿਆ ਤੇ ਰੇਡਰ ਵਾਂਗੂ ਪਾਕਿਸਤਾਨ ਗਿਆ ਤੇ ਇੱਕ ਬੜੀ ਸਫਲ ਰੇਡ ਪਾ ਕੇ ਆਇਆ ਤੇ ਪੰਜਾਬੀਆਂ ਦੀ ਝੋਲੀ 'ਚ ਉਸਨੇ ਕਰਤਾਰਪੁਰ ਦਾ ਲਾਂਘਾ ਪਾ ਦਿੱਤਾ। ਤੇ ਪੰਜਾਬ ਦੀ ਸਿਆਸਤ ਹੀ ਨਹੀਂ, ਤਿੰਨ ਰਾਜਾਂ ਦੀਆਂ ਜਿਹੜਾ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਸਟਾਰ ਕੈਂਪੇਨਰ ਦੇ ਤੌਰ ਦੇ ਉੱਤੇ ਉਸਨੇ ਸਰਗਰਮ ਭੂਮਿਕਾ, ਸਫਲ ਭੂਮਿਕਾ ਨਿਭਾ ਕੇ ਜਿਹੜੀ ਹੈਗੀ ਹੈ ਆਪਣਾ ਕੱਦ ਪੰਜਾਬ ਦੀ ਕਾਂਗਰਸ ਤੋਂ ਕਿਤੇ ਉੱਪਰ ਕਰ ਲਿਆ। ਸੋ ਇਹ ਜਿਹੜੀ ਸਭ ਤੋਂ ਵੱਡੀ ਦੂਜੀ ਜਿਹੜੀ ਆਪਾਂ ਗੱਲ ਘਟਨਾ ਰਾਜਨੀਤਿਕ ਤੌਰ ਦੇ ਉੱਤੇ ਪੰਜਾਬ ਦੀ ਦੋ ਹਜ਼ਾਰ ਅਠਾਰਾਂ ਚ ਰਹੀ ਕਹਿ ਸਕਦੇ ਹਾਂ। ਜਾਂਦੇ ਜਾਂਦੇ ਆਪਾਂ ਕਿਹਾ ਹੈ ਕਿ ਇਹ ਸਾਲ ਇਨਸਾਫ ਦੇ ਨਾਮ ਰਿਹਾ ਹੈ। ਇਨਸਾਫ ਦੇ ਨਾਮ ਜ਼ਰੂਰ ਰਿਹਾ ਕਿਉਂਕਿ ਦਿੱਲੀ ਹਾਈ ਕੋਰਟ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਇੱਕ ਤਾਂ ਉਸ ਨੂੰ ਜੈਨੋਸਾਈਡ ਕਹਿਣ ਦਾ ਜਿਹੜਾ ਇੱਕ ਹੀਆ ਵਿਖਾਇਆ ਤੇ ਦੂਜਾ ਬਹੁਤ ਸਾਰੇ ਦੋਸ਼ੀਆਂ ਚੋਂ ਇੱਕ ਦੋਸ਼ੀ ਸੱਜਣ ਕੁਮਾਰ ਨੂੰ ਜਿਹੜਾ ਹੈਗਾ ਸਾਰੀ ਉਮਰ ਆਖਰੀ ਸਾਹ ਤੱਕ ਜਿਹੜਾ ਹੈਗਾ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ, ਜਿਸ ਨਾਲ ਚੁਰਾਸੀ ਦੇ ਕਤਲੇਆਮ ਦੇ ਇਨਸਾਫ ਦੀ ਉਮੀਦ ਵੀ ਸਾਲ ਦੋ ਹਜ਼ਾਰ ਅਠਾਰਾਂ ਚ ਜਾਗੀ ਸਾਨੂੰ ਜਾਪਣ ਲੱਗੀ ਹੈ। ਇਸ ਕਰਕੇ ਇਸ ਨੂੰ ਵਿਕਾਸ ਦਾ ਤਾਂ ਨਹੀਂ, ਪਰ ਚਲੋ ਇਨਸਾਫ ਦਾ ਵਰ੍ਹਾ ਜ਼ਰੂਰ ਕਹਿ ਸਕਦੇ ਹਾਂ। ਧੰਨਵਾਦ ਜੀ।